ਦੋਸਤੋ, ਮੈਂ ਜਿਸ ਨਹਿਰ ਤੇ ਖੜਾ, ਇਸ ਨਹਿਰ ਦਾ ਨਾਮ ਹੈਗਾ ਸਰਹੰਦ ਨਹਿਰ। ਜਿਹੜਾ ਇਹਦੇ ਵਿੱਚ ਪਾਣੀ ਆ ਰਿਹਾ, ਉਹ ਭਾਖੜਾ ਡੈਮ ਤੋਂ ਆ ਰਿਹਾ, ਨੰਗਲ ਡੈਮ ਤੋਂ ਹੋ ਕੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਂਦਾ। ਤੇ ਇਹ ਅੱਜ ਆਪਾਂ ਜਿਹੜਾ ਆਪਾਂ ਜਿੱਥੇ ਖੜੇ ਆ, ਇਹ ਬਠਿੰਡਾ ਸ਼ਹਿਰ ਦੇ ਵਿੱਚ ਜਿਹੜੀ ਜਾਂਦੀ ਨਹਿਰ, ਉਹ ਹੈ ਸਰਹੰਦ ਨਹਿਰ। ਦੋਸਤੋ, ਇਹ ਵੀਡੀਓ ਤੋਂ ਤੁਹਾਨੂੰ ਇਹ ਜਾਣਕਾਰੀ ਮਿਲੂਗੀ ਕਿ ਜਿਹੜਾ ਪਾਣੀ ਦਾ ਜਿਹੜਾ ਫਲੋ ਆ, ਹੁੰਦਾ ਕਿਸ ਤਰ੍ਹਾਂ ਹੈ ਕਿ ਕਿਊਸਿਕ ਦੇ ਵਿੱਚ ਮਾਪਿਆ ਕਿਸ ਤਰ੍ਹਾਂ ਜਾਂਦਾ। ਮੈਂ ਤੁਹਾਨੂੰ ਇਹ ਸਮਝਾਉਂਗਾ ਕਿ ਆਪਾਂ ਕਹਿੰਦੇ ਹਾਂ ਕਿ ਚਾਰ ਹਜ਼ਾਰ ਕਿਊਸਿਕ ਆਪਾਂ ਹਰਿਆਣੇ ਨੂੰ ਦੇ ਰਹੇ ਹਾਂ, ਤਾਂ ਕਿਊਸਿਕ ਹੁੰਦਾ ਕੀ ਹੈ? ਜਿਹੜਾ ਮੇਰੇ ਹੱਥ ਦੇ ਵਿੱਚ ਇਹ ਬਾਕਸ ਫੜਿਆ ਹੋਇਆ ਹੈ, ਇਹ ਇੱਕ ਕਿਊਸਿਕ ਹੈ। ਚਲੋ ਆਪਾਂ ਇਹਦੀ ਕੈਲਕੂਲੇਸ਼ਨ ਦੇਖਦੇ ਹਾਂ ਕਿ ਕਿਸ ਤਰ੍ਹਾਂ ਹੁੰਦਾ। ਦੋਸਤੋ, ਮੇਰੇ ਹੱਥ ਦੇ ਵਿੱਚ ਜਿਹੜੀ ਇੱਕ ਘਣ ਹੈਗੀ ਆ ਜਾਂ ਕਿਊਬ ਹੈਗੀ ਆ, ਇਹਨੂੰ ਆਪਾਂ ਇੱਕ ਕਿਊਸਿਕ ਕਹਿੰਦੇ ਆ, ਕਿਉਂਕਿ ਜਿਹੜੀ ਇਹਦੀ ਇੱਕ ਸਾਈਡ ਆ ਉਹ ਇੱਕ ਫੁੱਟ ਹੈ। ਤੇ ਜੇ ਮੈਂ ਸੈਂਟੀਮੀਟਰਾਂ ਦੇ ਵਿੱਚ ਦੇਖਾਂ ਤਾਂ ਇਹ ਤੀਹ ਪੁਆਇੰਟ ਚਾਰ ਅੱਠ ਸੈਂਟੀਮੀਟਰ ਹੈ। ਜੇ ਮੈਂ ਇਹਦਾ ਵੋਲਿਊਮ ਕੈਲਕੂਲੇਟ ਕਰਨਾ ਹੋਵੇ ਤਾਂ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਕਰਦੇ ਹਾਂ। ਆਪਾਂ ਕਿਊਬ ਦਾ ਵੋਲਿਊਮ ਦੇਖਣਾ ਹੋਵੇ ਜਾਂ ਘਣ ਪੰਜਾਬੀ ਚ ਕਹਿੰਦੇ ਆ ਉਹਦਾ ਵੋਲਿਊਮ ਦੇਖਣਾ ਹੋਵੇ, ਤਾਂ ਤਿੰਨੇ ਜਿਹੜੀਆਂ ਸਾਈਡ ਨੂੰ ਮਲਟੀਪਲਾਈ ਕਰ ਦਿੰਦੇ। ਜਿਹਦੀ ਇੱਕ ਸਾਈਡ ਹੈਗੀ ਹੈ ਤੀਹ ਪੁਆਇੰਟ ਚਾਰ ਅੱਠ ਸੈਂਟੀਮੀਟਰ ਹੈਗੀ ਆ, ਤਾਂ ਆਪਾਂ ਤਿੰਨਾਂ ਨੂੰ ਮਲਟੀਪਲਾਈ ਕਰਤਾ ਤਾਂ ਇਹਦੀ ਵੈਲਿਊ ਆ ਗਈ ਅਠਾਈ ਹਜ਼ਾਰ ਤਿੰਨ ਸੌ ਸੋਲਾਂ ਪੁਆਇੰਟ ਅੱਠ ਚਾਰ। ਤਾਂ ਇਹਨੂੰ ਸਿੰਪਲ ਭਾਸ਼ਾ 'ਚ ਮੈਂ ਲਿਖਾਂ ਤਾਂ ਅਠਾਈ ਹਜ਼ਾਰ ਤਿੰਨ ਸੌ ਸਤਾਰਾਂ ਆ ਗਿਆ, ਤਾਂ ਅਠਾਈ ਹਜ਼ਾਰ ਤਿੰਨ ਸੌ ਸਤਾਰਾਂ ਸੈਂਟੀਮੀਟਰ ਕਿਊਬ ਆ ਗਿਆ। ਇੱਕ ਸੈਂਟੀਮੀਟਰ ਕਿਊਬ ਹੁੰਦਾ ਹੈ ਇੱਕ ਐਮ ਐਲ ਦੇ ਬਰਾਬਰ। ਤੇ ਜੇ ਮੈਂ ਇਹਨੂੰ ਲੀਟਰ 'ਚ ਕਨਵਰਟ ਕਰਨਾ ਹੋਵੇ, ਅਠਾਈ ਹਜ਼ਾਰ ਤਿੰਨ ਸੌ ਸਤਾਰਾਂ ਨੂੰ ਮੈਂ ਹਜ਼ਾਰ ਨਾਲ ਡਿਵਾਈਡ ਕਰ ਦੂੰਗਾ, ਤਾਂ ਮੇਰੇ ਕੋਲ ਅਠਾਈ ਪੁਆਇੰਟ ਤਿੰਨ ਇੱਕ ਸੱਤ ਜਿਹੜਾ ਲੀਟਰ ਆ ਗਿਆ। ਜੇ ਮੈਂ ਸਿੰਪਲ ਹੋਰ ਕਰਦਾ ਤਾਂ ਅਠਾਈ ਪੁਆਇੰਟ ਤਿੰਨ ਦੋ ਲੀਟਰ ਆ ਗਿਆ। ਯਾਨੀ ਕਿ ਇੱਕ ਕਿਊਸਿਕ ਦੇ ਵਿੱਚ ਜੇ ਕੋਈ ਵੋਲਿਊਮ ਹੈਗਾ ਤਾਂ ਉਹਦੀ ਜਿਹੜੀ ਵੈਲਿਊ ਹੈਗੀ ਹੈ ਉਹ ਅਠਾਈ ਪੁਆਇੰਟ ਤਿੰਨ ਦੋ ਲੀਟਰ ਹੈਗੀ ਹੈ। ਪਰ ਇੱਕ ਕਿਊਸਿਕ ਦਾ ਮਤਲਬ ਇਹ ਹੁੰਦਾ ਕਿ ਇੱਕ ਸੈਕਿੰਡ ਦੇ ਵਿੱਚ ਜਿਹੜਾ ਫਲੋ ਹੈਗਾ। ਜੇ ਮੈਂ ਇੱਕ ਕਿਊਸਿਕ ਕਹਿ ਰਿਹਾ ਤਾਂ ਇਹਦਾ ਮਤਲਬ ਇਹ ਹੈ ਕਿ ਅਠਾਈ ਪੁਆਇੰਟ ਤਿੰਨ ਦੋ ਲੀਟਰ ਪਰ ਸੈਕਿੰਡ ਜਿਹੜਾ ਫਲੋ ਹੈ ਕਿਸੇ ਵੀ ਚੀਜ਼ ਦਾ। ਤਾਂ ਹੁਣ ਅੱਜ ਕੱਲ੍ਹ ਜਿਹੜਾ ਮੁੱਦਾ ਚੱਲ ਰਿਹਾ ਕਿ ਹਰਿਆਣਾ ਪੰਜਾਬ ਤੋਂ ਪਾਣੀ ਮੰਗ ਰਿਹਾ, ਜਿੱਦਾਂ ਚਾਰ ਹਜ਼ਾਰ ਕਿਊਸਿਕ ਪਾਣੀ ਜਾ ਰਿਹਾ, ਤਾਂ ਆਪਾਂ ਉਹਦੀ ਕੈਲਕੂਲੇਸ਼ਨ ਕਰਦੇ ਹਾਂ ਕਿ ਜੇ ਲੀਟਰਾਂ 'ਚ ਕਨਵਰਟ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰਾਂਗੇ। ਦੇਖਾਂ ਤਾਂ ਚਾਰ ਹਜ਼ਾਰ ਗੁਣਾ ਅਠਾਈ ਪੁਆਇੰਟ ਤਿੰਨ ਦੋ, ਇਹ ਇੱਕ ਸੈਕਿੰਡ ਦੇ ਵਿੱਚ ਜਿਹੜਾ ਹੈਗਾ ਪਾਣੀ ਦੀ ਜਿਹੜੀ ਇੰਨੇ ਲੀਟਰ ਪਾਣੀ ਇੱਕ ਸੈਕਿੰਡ ਦੇ ਵਿੱਚ ਫਲੋ ਕਰ ਰਿਹਾ। ਤੇ ਜੇ ਮੈਂ ਇੱਕ ਮਿੰਟ ਨਾਲ ਕਰਨਾ ਹੋਵੇ ਤਾਂ ਗੁਣਾ ਸੱਠ ਹੋ ਜਾਊਗਾ, ਤੇ ਜੇ ਇੱਕ ਘੰਟੇ ਨਾਲ ਕਰਾਂਗਾ ਤਾਂ ਇਨਟੂ ਫਿਰ ਗੁਣਾ ਸੱਠ ਹੋ ਜਾਏਗਾ, ਤੇ ਜੇ ਚੌਵੀ ਘੰਟਿਆਂ ਦਾ ਇੱਕ ਦਿਨ ਦਾ ਆਪਾਂ ਪੂਰਾ ਚੌਵੀ ਘੰਟਿਆਂ ਦਾ ਦੇਖਾਂਗੇ ਤਾਂ ਗੁਣਾ ਚੌਵੀ ਹੋ ਜਾਏਗਾ। ਆਹ ਵੈਲਿਊ ਆ ਜਾਂਦੀ ਹੈ, ਇੰਨੇ ਲੀਟਰ ਪਾਣੀ ਜਿਹੜਾ ਹੈਗਾ ਇੱਕ ਦਿਨ ਦੇ ਵਿੱਚ ਜਿਹੜਾ ਹਰਿਆਣੇ ਨੂੰ ਜਾ ਰਿਹਾ। ਜੇ ਆਪਾਂ ਵੈਸੇ ਤਾਂ ਪਾਣੀ ਦੀ ਜਿਹੜੀ ਕੋਈ ਕੀਮਤ ਨਹੀਂ ਹੈਗੀ, ਜੇ ਆਪਾਂ ਦੋ ਪੈਸੇ ਵੀ ਲਾਈਏ ਤਾਂ ਗੁਣਾ ਦੋ ਕਰਕੇ ਤੁਸੀਂ ਪੈਸੇ ਆ ਜਾਣਗੇ, ਤਾਂ ਉਹਦੇ ਰੁਪਈਆਂ ਦੇ ਵਿੱਚ ਤੁਸੀਂ ਕਨਵਰਟ ਕਰਕੇ ਮੈਨੂੰ ਦੱਸਣਾ ਕਿ ਕਿੰਨੀ ਵੈਲਿਊ ਬਣਦੀ ਹੈ। ਤੇ ਇਸ ਤਰ੍ਹਾਂ ਹੀ ਰਾਜਸਥਾਨ ਵੀ ਆਪਣੇ ਤੋਂ ਪਾਣੀ ਲੈ ਰਿਹਾ। ਹੁਣ ਤੁਸੀਂ ਦੇਖ ਲਿਆ ਕਿ ਇੱਕ ਕਿਊਸਿਕ ਦੇ ਵਿੱਚ ਅਠਾਈ ਪੁਆਇੰਟ ਤਿੰਨ ਦੋ ਲੀਟਰ ਜਿਹੜਾ ਪਾਣੀ ਪੈਂਦਾ, ਤਾਂ ਇੱਕ ਸੈਕਿੰਡ ਕਿਊਸਿਕ ਦੀ ਜਿਹੜਾ ਆਪਾਂ ਡੈਫੀਨੇਸ਼ਨ ਦੀ ਗੱਲ ਕਰਾਂਗੇ ਤਾਂ ਉਹ ਇਹ ਹੋਊਗੀ ਕਿ ਅਠਾਈ ਪੁਆਇੰਟ ਤਿੰਨ ਦੋ ਲੀਟਰ ਪਰ ਸੈਕਿੰਡ ਜਿਹੜਾ ਫਲੋ ਹੈਗਾ ਉਹ ਇੱਕ ਕਿਊਸਿਕ ਹੈਗਾ। ਜੇ ਹੁਣ ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟਿਆ ਕਿ ਚਾਰ ਹਜ਼ਾਰ ਜਿਹੜਾ ਕਿਊਸਿਕ ਹਰਿਆਣਾ ਲੈ ਰਿਹਾ, ਤਾਂ ਮੈਂ ਤੁਹਾਨੂੰ ਕੈਲਕੂਲੇਸ਼ਨ ਵੀ ਦਿਖਾਈ ਹੈ ਕਿ ਕਿੰਨਾ ਕਿੰਨੇ ਲੀਟਰ ਪਾਣੀ ਜਿਹੜਾ ਹੈਗਾ ਹਰਿਆਣਾ ਰੋਜ਼ ਲੈ ਕੇ ਜਾ ਰਿਹਾ।
ਇਸੇ ਤਰ੍ਹਾਂ ਰਾਜਸਥਾਨ ਨੂੰ ਵੀ ਜਾ ਰਿਹਾ। ਹੁਣ ਕਈ ਬੁੱਧੀਜੀਵੀ ਆਖਣਗੇ ਕਿ ਪਾਣੀ ਦਾ ਤਾਂ ਸਾਰਿਆਂ ਤੇ ਹੱਕ ਹੈਗਾ, ਪਾਣੀ ਸਾਰਿਆਂ ਦਾ ਸਾਂਝਾ ਹੈ, ਪਰ ਜਿਹੜੀਆਂ ਸਟੇਟਾਂ ਦੇ ਵਿੱਚ ਕੋਲਾ ਹੁੰਦਾ ਹੈ, ਸੋਨਾ ਹੁੰਦਾ ਜਾਂ ਹੀਰੇ ਨਿਕਲਦੇ ਨੇ ਜਾਂ ਅਲੱਗ-ਅਲੱਗ ਜਿਹੜੀਆਂ ਧਾਤਾਂ ਨਿਕਲਦੀਆਂ ਨੇ, ਉਹਨਾਂ ਜਿਹੜੇ ਜਿਹੜੇ ਸਟੇਟਾਂ ਨੇ ਉਹਨਾਂ ਦਾ ਆਪਦਾ ਹੱਕ ਹੈਗਾ, ਉਹ ਆਪਦਾ ਵੇਚਦੇ ਨੇ, ਤਾਂ ਫਿਰ ਪੰਜਾਬ ਹੀ ਕਿਉਂ ਮਤਲਬ ਕਿ ਪਾਣੀ ਫ੍ਰੀ ਦੇਵੇ? ਤਾਂ ਦੋਸਤੋ, ਜੇ ਸਰਕਾਰਾਂ ਚਾਹੁੰਦੀਆਂ ਨੇ ਕਿ ਆਪਾਂ ਆਪਦੇ ਪਾਣੀ ਨੂੰ ਬਚਾਉਣਾ, ਤਾਂ ਸਾਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇਣਾ ਚਾਹੀਦਾ। ਦੋਸਤੋ, ਜੇ ਇਸ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹੋ ਜਿਹੇ ਜਿਹੜੇ ਮੁੱਦੇ ਹੁੰਦੇ ਨੇ ਸਾਂਝੇ ਹੁੰਦੇ ਨੇ ਸਾਰਿਆਂ ਦੇ, ਤੇ ਸਾਰਿਆਂ ਨੂੰ ਇਹਦੀ ਜਿਹੜੀ ਜਾਣਕਾਰੀ ਹੋਣੀ ਚਾਹੀਦੀ ਹੈ। ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੇ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤਾਂ ਇੱਕ ਗੱਲ ਹੋਰ, ਜੇ ਚੰਗੀ ਵੀਡੀਓ ਲੱਗੇ ਤਾਂ ਫੋਲੋ ਜ਼ਰੂਰ ਕਰਿਓ। ਧੰਨਵਾਦ।